ਸ਼ੁੱਕਰਵਾਰ ਨੂੰ ਮੋਹਾਲੀ ਦੇ ਫੇਜ਼ 11 ਥਾਣੇ ਦੀ ਪੁਲਿਸ ਦੇ ਵੱਲੋਂ ਮੁਹਿੰਮ ਚਲਾਈ ਗਈ ਹੈ ਅਤੇ ਫੇਜ਼ 11 ਦੇ ਸਾਰੇ ਸ਼ੋਰੂਮਾਂ ਦੀ ਤਲਾਸ਼ੀ ਲਈ ਗਈ ਤਾਂ ਪਤਾ ਲੱਗਾ ਹੈ ਕਿ ਬਾਹਰ ਹੋਟਲ ਸਿੰਘ 11 ਦਾ ਬੋਰਡ ਲੱਗਿਆ ਹੋਇਆ ਸੀ ਅਤੇ ਅੰਦਰ ਇਮੀਗ੍ਰੇਸ਼ਨ ਦਾ ਕੰਮ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਸੀ। ਤਾਂ ਉੱਥੇ ਪੁਲਿਸ ਅਤੇ ਮੀਡੀਆ ਟੀਮ ਨੂੰ ਸੀਸੀਟੀਵੀ ਕੈਮਰੇ ਦੇ ਵਿੱਚ ਦੇਖ ਕੇ ਦਰਵਾਜ਼ੇ ਅੰਦਰੋਂ ਬੰਦ ਕਰ ਲਿੱਤੇ ਗਏ। ਤਾਂ ਤਲਾਸ਼ੀ ਦੌਰਾਨ ਪਤਾ ਲੱਗਾ ਕਿ ਦਫ਼ਤਰ ਦੇ ਬਾਹਰ ਕੋਈ ਬੋਰਡ ਹੀ ਨਹੀਂ ਲੱਗਾ ਹੋਇਆ। ਤਾਂ ਉੱਥੇ ਸ਼ੋਰੂਮ ਦੇ ਅੰਦਰ ਇਮੀਗ੍ਰੇਸ਼ਨ ਦਾ ਕੰਮ ਪੂਰੇ ਜ਼ੋਰਾਂ ਦੇ ਨਾਲ ਚੱਲ ਰਿਹਾ ਹੈ। ਤਾਂ ਸੋਮਵਾਰ ਨੂੰ ਪੁਲਿਸ ਭਾਰੀ ਪੁਲਿਸ ਫੋਰਸ ਇਕੱਠੀ ਕਰਕੇ ਇੱਕ ਹੋਰ ਜਿਹੜਾ ਕਿ ਇਸ ਬਾਬਤ ਆਪਰੇਸ਼ਨ ਕਰੇਗੀ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਨੋਟੀਫਿਕੇਸ਼ਨ ਵੀ ਜਾਰੀ ਕੀਤੀ ਜਾ ਰਹੀ ਹੈ ਕਿ ਜਿਹੜੇ ਠੱਗ ਏਜੰਟ ਨੇ, ਜਿਹੜੇ ਬਾਹਰ ਭੇਜਣ ਦੇ ਨਾਮ ਤੇ ਠੱਗੀ ਕਰਦੇ ਨੇ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਉਹਨਾਂ ਤੋਂ ਬਚ ਕੇ ਰਿਹਾ ਜਾਵੇ। ਤੁਹਾਨੂੰ ਦੱਸ ਦਈਏ ਕਿ 11 ਫੇਜ਼ ਦੇ ਵਿੱਚ ਅਸੀਂ ਇਸ ਸਮੇਂ ਖੜੇ ਹਾਂ। 11 ਫੇਜ਼ ਦੇ ਵਿੱਚ ਇੱਕ ਇਮੀਗ੍ਰੇਸ਼ਨ ਚੱਲ ਰਿਹਾ ਹੈ। ਕਹਿ ਸਕਦੇ ਹਾਂ ਕਿ ਠੱਗੀ ਦਾ, ਬਿਲਕੁਲ ਠੱਗੀ ਦਾ ਕੰਮ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉੱਪਰ ਜਿਹੜਾ ਹੈ ਕਿੰਗਸ 11 ਦੇ ਜਿਹੜਾ ਹੈ, ਸਿੰਘ 11 ਦਾ ਜਿਹੜਾ ਹੈ ਬੋਰਡ ਲੱਗਿਆ ਹੋਇਆ ਹੈ, ਹੋਟਲ ਦਾ ਬੋਰਡ ਲਗਾ ਰੱਖਿਆ ਔਰ ਉਹਦੇ ਅੰਦਰ ਜਿਹੜਾ ਹੈ ਇਮੀਗ੍ਰੇਸ਼ਨ ਦਾ ਕੰਮ ਜਿਹੜਾ ਹੈ ਬੜੇ ਧੜੱਲੇ ਦੇ ਨਾਲ ਚੱਲ ਰਿਹਾ ਹੈ। ਲੋਕਾਂ ਦੇ ਨਾਲ ਜਿਹੜੀ ਹੈ ਠੱਗੀ ਮਾਰੀ ਜਾ ਰਹੀ ਹੈ। ਹਾਲਾਂਕਿ ਪਿਛਲੇ 1 ਸਾਲ ਤੋਂ ਇਸ ਤਰ੍ਹਾਂ ਦਾ ਕੰਮ ਇੱਥੇ ਜਿਹੜਾ ਹੈ ਇਮੀਗ੍ਰੇਸ਼ਨ ਦਾ ਚਲਾਇਆ ਜਾ ਰਿਹਾ ਹੈ। ਜਦ ਲੋਕਾਂ ਦੇ ਨਾਲ ਇੱਥੇ ਗੱਲਬਾਤ ਹੋਈ ਤੇ ਉਹਨਾਂ ਨੇ ਦੱਸਿਆ ਕਿ ਇੱਥੇ ਲੋਕ ਆਉਂਦੇ ਨੇ ਤੇ ਕਾਫੀ ਇੱਥੇ ਆ ਕੇ ਹੱਲਾ ਵੀ ਕਰਦੇ ਨੇ ਕਿ ਉਹਨਾਂ ਦੇ ਪੈਸੇ ਠੱਗ ਲਏ। ਬਿਲਕੁਲ ਲਗਾਤਾਰ ਅਗਰ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਲਗਾਤਾਰ ਜਿਹੜੀ ਹੈ ਅਪੀਲ ਲੋਕਾਂ ਨੂੰ ਕਰਦੀ ਦਿਖ ਰਹੀ ਹੈ ਕਿ ਜਿਹੜੇ ਠੱਗ ਇਮੀਗ੍ਰੇਸ਼ਨ ਹੈ ਉਹਨਾਂ ਤੋਂ ਜਿਹੜਾ ਹੈ ਬਚਿਆ ਜਾਵੇ। ਤੇ ਬਿਲਕੁਲ ਇੱਕ ਜਿਹੜਾ ਦੋ ਸ਼ੋਰੂਮ ਛੱਡ ਕੇ ਇੱਕ ਹੋਰ ਜਿਹੜਾ ਇਹਨਾਂ ਨੇ ਆਪਣਾ ਜਿਹੜੀ ਹੈ ਬ੍ਰਾਂਚ ਖੋਲੀ ਹੋਈ ਹੈ। ਤੇ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੀ ਹੈ ਇਮੀਗ੍ਰੇਸ਼ਨ ਦੇ ਨਾਮ ਤੇ ਠੱਗੀ ਦਾ ਮਾਮਲੇ ਦਿਨ ਪ੍ਰਤੀ ਦਿਨ ਜਿਹੜੇ ਨੇ ਸਾਹਮਣੇ ਆ ਰਹੇ ਨੇ। ਜਿਹੜੇ ਠੱਗ ਇਮੀਗ੍ਰੇਸ਼ਨ ਹੈ ਉਹਨਾਂ ਦੇ ਖਿਲਾਫ ਕਈ ਮਾਮਲੇ ਇਸ ਤੋਂ ਪਹਿਲਾਂ ਵੀ ਦਰਜ ਹੋ ਚੁੱਕੇ ਨੇ ਤੇ ਇੱਕ 11 ਫੇਜ਼ ਦਾ ਨਵਾਂ ਮਾਮਲਾ ਇਹ ਸਾਹਮਣੇ ਆਇਆ ਹੈ। ਉੱਪਰ ਜਿਹੜਾ ਹੈ ਹੋਟਲ ਦਾ ਬੋਰਡ ਲਗਾ ਰੱਖਿਆ ਹੈ ਤੇ ਅੰਦਰ ਜਿਹੜਾ ਹੈ ਇਮੀਗ੍ਰੇਸ਼ਨ ਦਾ ਕੰਮ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਮੁਲਾਜ਼ਮ ਜਿਹੜੇ ਨੇ ਮੌਕੇ ਤੇ ਪਹੁੰਚੇ ਸੀਗੇ, ਉਸ ਤੋਂ ਬਾਅਦ ਜਿਹੜੇ ਨੇ ਇੱਥੋਂ ਰਫੂ ਚੱਕਰ ਹੋ ਜਾਂਦੇ ਨੇ ਤੇ ਦੇਖਣਾ ਹੋਵੇਗਾ ਹੁਣ ਪੁਲਿਸ ਜਿਹੜੀ ਹੈ ਕੀ ਕਾਰਵਾਈ ਕਰਦੀ ਹੈ। ਮਗਰ ਤੁਸੀਂ ਫਿਰ ਇੱਕ ਵਾਰ ਦੇਖ ਸਕਦੇ ਹੋ ਕਿ ਪੂਰੀ ਮਾਰਕੀਟ ਜਿਹੜੀ ਹੈ ਇੱਥੇ ਹਰੀ ਭਰੀ ਮਾਰਕੀਟ ਹੈ। ਇੱਥੇ ਜਿਹੜੇ ਇਮੀਗ੍ਰੇਸ਼ਨ ਦੇ ਕਈ ਕੈਬਿਨ ਜਿਹੜੇ ਨੇ ਖੋਲ ਰੱਖੇ ਨੇ ਤੇ ਬੋਰਡ ਅਗਰ ਤੁਸੀਂ ਦੇਖਿਓ ਤੇ ਬੋਰਡ ਜਿਹੜੇ ਜ਼ਰੂਰ ਲਗਾਏ ਹੋਏ ਨੇ, ਮਗਰ ਇਮੀਗ੍ਰੇਸ਼ਨ ਦੇ ਬੋਰਡ ਇੱਥੇ ਨਹੀਂ ਦਿਖਦੇ। ਕਿਸੇ ਹੋਰ ਕੰਮ ਦਾ ਇੱਥੇ ਜਿਹੜਾ ਹੈ ਬੋਰਡ ਲਗਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਥੇ ਜਿਹੜਾ ਹੈ ਲੋਕਾਂ ਦੇ ਨਾਲ ਜਿਹੜੀ ਹੈ ਠੱਗੀ ਕੀਤੀ ਜਾ ਰਹੀ ਹੈ। ਤੇ ਬਿਲਕੁਲ ਪੰਜਾਬ ਸਰਕਾਰ ਵੀ ਕਹਿ ਰਹੀ ਹੈ ਕਿ ਜਿਹੜੇ ਠੱਗ ਇਮੀਗ੍ਰੇਸ਼ਨ ਵਾਲੇ ਆ ਉਹਨਾਂ ਤੋਂ ਬਚਿਆ ਜਾਵੇ ਤੇ ਅਸੀਂ ਵੀ ਜਿਹੜੀ ਹੈ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਇਸ ਤਰ੍ਹਾਂ ਦੇ ਠੱਗ ਹੈ ਉਹਨਾਂ ਤੋਂ ਬਿਲਕੁਲ ਬਚਿਆ ਜਾਵੇ। ਕਿ ਪੰਜਾਬ ਸਰਕਾਰ ਦੇ ਜਿਸ ਤਰ੍ਹਾਂ ਦਿਸ਼ਾ ਨਿਰਦੇਸ਼ ਹੈ ਤੇ ਉਹਦੇ ਚੱਲਦੇ ਹੀ ਮੁਹਿੰਮ ਜਿਹੜੀ ਹੈ ਬਿਲਕੁਲ ਸ਼ੁਰੂ ਕਰ ਦਿੱਤੀ ਹੈ, ਖਾਸ ਕਰ 11 ਫੇਜ਼ ਦੇ ਵਿੱਚ। 11 ਫੇਜ਼ ਦੇ ਅਗਰ ਥਾਣੇ ਦੀ ਗੱਲ ਕੀਤੀ ਜਾਵੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੁਲਿਸ ਅਧਿਕਾਰੀ ਨੇ, ਮੁੰਸ਼ੀ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਨੇ ਫੇਜ਼ 11 ਦੇ ਵਿੱਚ ਤੇ ਜਿੰਨੇ ਵੀ ਇਮੀਗ੍ਰੇਸ਼ਨ ਕੰਪਨੀ ਦੇ ਮਾਲਕ ਨੇ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਜਿਹੜੀ ਹੈ ਬਿਲਕੁਲ ਕੀਤੀ ਜਾ ਰਹੀ ਹੈ। ਉਹਨਾਂ ਦੇ ਜਿਹੜੇ ਦਸਤਾਵੇਜ਼ ਵੀ ਖੰਗਾਲੇ ਜਾ ਰਹੇ। ਮਗਰ ਹਾਲਾਂਕਿ ਅਸੀਂ ਇਮੀਗ੍ਰੇਸ਼ਨ ਕੰਪਨੀਆਂ ਦੇ ਜਿਹੜੇ ਇੱਥੇ ਓਨਰਸ ਨੇ ਅਗਰ ਉਹਨਾਂ ਦੀ ਗੱਲ ਕੀਤੀ ਜਾਵੇ, ਅਗਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਆਫਿਸ ਜ਼ਰੂਰ ਨੇ, ਅੰਦਰ ਕੈਮਰੇ ਜ਼ਰੂਰ ਲੱਗੇ ਨੇ, ਬਾਹਰ ਜਿਹੜੇ ਕੈਮਰਾ ਦੇ ਨਾਲ ਜਿਹੜੀ ਹੈ ਸੁਪਰਵਿਜ਼ਨ ਜ਼ਰੂਰ ਉਹ ਕਰਦੇ ਨੇ, ਮਗਰ ਜਿਹੜੇ ਨੇ ਆਪਣੀ ਜਿਹੜੀ ਜਦ ਵੀ ਕੋਈ ਰੇਡ ਹੁੰਦੀ ਹੈ ਤੇ ਅੰਦਰ ਆਪਣੇ ਆਪ ਨੂੰ ਬੰਦ ਕਰ ਲੈਂਦੇ ਤੇ ਲਾਈਟਾਂ ਜਿਹੜੀਆਂ ਨੇ ਬੁਝਾ ਲੈਂਦੇ ਤੇ ਕੈਮਰੇ ਦੀ ਨਿਗਾਹ ਦੇ ਨਾਲ ਦੇਖਦੇ ਰਹਿੰਦੇ। ਤੇ ਬਿਲਕੁਲ ਅੱਜ ਕਹਿ ਸਕਦੇ ਹਾਂ ਕਿ ਜੁਆਇੰਟ ਆਪਰੇਸ਼ਨ ਪੁਲਿਸ ਵੱਲੋਂ ਕੀਤਾ ਗਿਆ। ਸਾਫ਼ ਤੌਰ ਤੇ ਉਹਨਾਂ ਨੇ ਮੀਡੀਆ ਕਰਮੀਆਂ ਨੂੰ ਬੁਲਾਇਆ ਸੀਗਾ ਫੇਸ 11 ਵਿਖੇ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀਗਾ ਕਿ ਅੱਜ ਜਿਹੜਾ ਹੈ ਆਪਰੇਸ਼ਨ ਚੱਲੇਗਾ, ਜਿੰਨੇ ਵੀ ਠੱਗ ਇਮੀਗ੍ਰੇਸ਼ਨ ਵਾਲੇ ਨੇ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਮਗਰ ਪਹਿਲਾਂ ਹੀ ਜਿਹੜੇ ਨੇ ਇੱਥੋਂ ਆਪਣੀ ਦੁਕਾਨਦਾਰੀਆਂ ਸਮੇਟ ਕੇ ਜਾਂ ਤਾਂ ਕਿਤੇ ਹੋਰ ਜਾ ਚੁੱਕੇ ਨੇ ਜਾਂ ਫਿਰ ਉਹ ਅੰਦਰ ਆਪਣੇ ਕੈਬਿਨਸ ਦੇ ਵੀ ਜਿਹੜੇ ਨੇ ਦੁਬਕ ਕੇ ਬੈਠ ਚੁੱਕੇ ਹੈ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਖਾਸ ਕਰ ਜਿਹੜੇ ਠੱਗ ਇਮੀਗ੍ਰੇਸ਼ਨ ਵਾਲਿਆਂ ਦੀ ਗੱਲ ਕੀਤੀ ਜਾਵੇ ਜਾਂ ਜਿਹੜੇ ਠੱਗੀ ਲੋਕ ਕਰਦੇ ਨੇ, ਤੇ ਬਿਲਕੁਲ ਵੀ ਜ਼ੀਰੋ ਟੋਲਰੈਂਟ ਪਾਲਿਸੀ ਜਿਹੜੀ ਹੈ ਕਿ ਬਿਲਕੁਲ ਵੀ ਜਿਹੜੀ ਹੈ ਉਹ ਟੋਲਰੇਟ ਨਹੀਂ ਕਰਦੀ ਕਿ ਅਗਰ ਕੋਈ ਕਿਸੇ ਦੇ ਨਾਲ ਠੱਗੀ ਕੀਤੀ ਜਾਵੇ। ਤੇ ਤਸਵੀਰਾਂ ਜਿਹੜੀਆਂ ਤੁਹਾਨੂੰ ਫੇਸ 11 ਦੀ ਦਿਖਾ ਰਹੇ ਹਾਂ, ਜਿੱਥੇ ਮੋਹਾਲੀ ਫੇਸ 11 ਥਾਣੇ ਵੱਲੋਂ ਜਿਹੜਾ ਆਪਰੇਸ਼ਨ ਚਲਾਇਆ ਗਿਆ ਹੈ, ਇਮੀਗ੍ਰੇਸ਼ਨ ਜਿੰਨੇ ਵੀ ਠੱਗ ਇਮੀਗ੍ਰੇਸ਼ਨ ਵਾਲੇ ਹੈ ਉਹਨਾਂ ਦੇ ਖਿਲਾਫ ਜਿਹੜਾ ਹੈ ਇਹ ਆਪਰੇਸ਼ਨ ਬਿਲਕੁਲ ਜਿਹੜਾ ਹੈ ਚਲਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ANB news ਵੀ ਜਿਹੜਾ ਹੈ ਇਹੀ ਲੋਕਾਂ ਨੂੰ ਅਪੀਲ ਕਰਦਾ ਹੈ ਕਿ ਅਗਰ ਤੁਸੀਂ ਕੋਈ ਵੀਜ਼ਾ ਕਿਤੇ ਦਾ ਲਵਾਉਣਾ ਹੈ ਜਾਂ ਤੁਸੀਂ ਕੋਈ ਅਗਰ ਬਾਹਰ ਦੀ ਫਾਈਲ ਲਗਾਣੀ ਹੈ ਤੇ ਉਹਦੇ ਦਸਤਾਵੇਜ਼ ਜਿਹੜੇ ਨੇ ਜ਼ਰੂਰ ਚੈੱਕ ਕਰ ਲਏ ਜਾਣ। ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਕਿ ਜ਼ਰੂਰ ਜਿਹੜੇ ਇਮੀਗ੍ਰੇਸ਼ਨ ਮਾਲਿਕ ਹੈ ਉਹਨਾਂ ਦੀ ਜਾਂਚ ਜ਼ਰੂਰ ਕਰੋ, ਥਾਣੇ ਦੇ ਵਿੱਚ ਜਾਓ, ਥਾਣੇ ਦੇ ਵਿੱਚ ਜਾ ਕੇ ਤੁਸੀਂ ਕੰਪਨੀ ਦਾ ਨਾਮ ਦੱਸ ਸਕਦੇ ਹੋ ਤੇ ਉੱਥੇ ਪੂਰੀ ਡਿਟੇਲ ਲੈ ਸਕਦੇ ਹੋ। ਅਗਰ ਕੋਈ ਡਿਟੇਲ ਨਹੀਂ ਦਿੰਦਾ ਤੇ ਤੁਸੀਂ ਆਪ ਹੀ ਸਮਝਦਾਰ ਹੋ ਕਿ ਉਹ ਕਿੰਨੇ ਕੀ ਸਹੀ ਨੇ। ਮੋਹਾਲੀ ਤੋਂ ਕੈਮਰਾ ਪਰਸਨ ਵਿਨੋਦ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।